ਓ ਯਾਰ, ਉਧਰ ਵਾਲਾ ਵੀ ਰੋਕ ਤੂੰ, ਉਧਰ ਵਾਲਾ ਵੀ ਰੋਕ, ਉਧਰ ਵਾਲਾ ਵੀ ਰੋਕੋ ਯਾਰ, ਉਧਰ ਵਾਲਾ ਰੋਕੋ, ਉਧਰ ਲਾਓ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੇਜੀ ਮਾਂਗਟ, Misl Satluj ਵੱਲੋਂ। ਜਿੱਦਾਂ ਕਿ ਮਸਲਾ ਸਾਡੇ ਕੋਲ ਆਇਆ ਸੀਗਾ ਰੋਪੜ ਆਈਆਈਟੀ ਦਾ, ਜੋ ਕਿ ਉੱਥੇ ਦਾ ਗੰਦਾ ਪਾਣੀ, ਗਟਰ ਦਾ ਸਾਰਾ ਗੰਦਾ ਪਾਣੀ ਸਤਲੁਜ ਦਰਿਆ ਵਿੱਚ ਪਾਇਆ ਜਾ ਰਿਹਾ ਸੀਗਾ। ਪਹਿਲਾਂ ਪਿੰਡ ਨਾਲ ਦੇ ਪਿੰਡਾਂ ਦੇ ਨਾਲ ਕਿਸਾਨ ਜਥੇਬੰਦੀਆਂ ਨੇ ਜਾ ਕੇ ਉੱਥੇ ਵਿਰੋਧ ਕੀਤਾ ਸੀਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਾਣੀ ਅਸੀਂ ਨਹੀਂ ਪਾਵਾਂਗੇ ਉਹਦੇ ਵਿੱਚ, ਦਰਿਆ ਦੇ ਵਿੱਚ। ਤੇ ਪਰ ਰਾਤੋਂ ਰਾਤ ਉਹਨਾਂ ਨੇ ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਮਸ਼ੀਨਾਂ ਲਾ ਕੇ, ਟੋਆ ਪੱਟ ਕੇ ਰਾਤ ਨੂੰ ਗੰਦਾ ਪਾਣੀ ਦਰਿਆ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸਾਰਿਆਂ ਨੇ ਰਲ ਕੇ, ਪਿੰਡ ਵਾਸੀਆਂ ਨੇ, ਨਾਲ ਮੇਰੇ ਸਾਥੀਆਂ ਨੇ, ਮੇਰੇ ਸਤਲੁਜ ਦੇ ਸਾਰੇ ਮੈਂਬਰਾਂ ਨੇ ਅਸੀਂ ਸੰਘਰਸ਼ ਕੀਤਾ ਤੇ ਰੋਡ ਜਾਮ ਕੀਤੇ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉਸ ਤੋਂ ਬਾਅਦ ਸਾਡੀ ਪ੍ਰਸ਼ਾਸਨ ਨੇ ਗੱਲਬਾਤ ਸੁਣੀ ਤੇ ਸਾਰਾ ਕੰਮ ਰੋਕ ਦਿੱਤਾ ਗਿਆ, ਮਸ਼ੀਨਾਂ ਬਾਹਰ ਕਢਵਾ ਦਿੱਤੀਆਂ ਗਈਆਂ। ਸਾਨੂੰ ਪ੍ਰਸ਼ਾਸਨ।